ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਖਿਲਾਫ ਹੱਲਾ ਬੋਲਿਆ ਗਿਆ ਹੈ ਅਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ ਤਾਂ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਛੱਡਾਂਗੇ ਤੇ ਕੇਂਦਰ ਸਰਕਾਰ ਤੇ ਪਲਟਵਾਰ ਇੱਕ ਵਾਰ ਫਿਰ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੇਂਦਰ ਸਰਕਾਰ ਤੇ ਕੀਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਅਸੀਂ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਲਗਾਤਾਰ ਮੰਗ ਕਰ ਰਹੇ ਹਾਂ ਤੇ ਜੋ ਹੋਰ ਵਾਅਦੇ ਆ ਉਹ ਵੀ ਜਿਹੜੀਆਂ ਵਾਅਦੇ ਆ ਜਿਹੜੇ ਸਰਕਾਰ ਪੂਰੇ ਕਰੇ ਤੇ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਜਦੋਂ ਤੱਕ ਸਰਕਾਰਾਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰ ਦਿੰਦੀ ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਤੇ ਜਿਸ ਦੇ ਚੱਲਦੇ ਤੇਰਾਂ ਫਰਵਰੀ ਤੋਂ ਲੈ ਕੇ ਹੀ ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਉਹਨਾਂ ਨੇ ਕਿਹਾ ਕਿ ਕਈ ਕਿਸਾਨ ਜ਼ਖਮੀ ਹੋ ਗਏ ਨੇ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਅਤੇ ਕਿਸਾਨ ਜਥੇਬੰਦੀਆਂ ਦਾ ਕਾਫੀ ਆਹਮੋ ਸਾਹਮਣਾ ਹੋਇਆ ਤੇ ਕਈ ਕਿਸਾਨ ਜ਼ਖਮੀ ਹੋਏ ਤੇ ਜਿਸ ਦੇ ਦੌਰਾਨ ਲਾਠੀ ਚਾਰਜ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ। ਅਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਨਹੀਂ ਮੰਨ ਰਹੀ ਤੇ ਧੱਕੇਸ਼ਾਹੀ ਜਿਹੜੀ ਸ਼ਰੇਆਮ ਪੰਜਾਬ ਦੇ ਵਿੱਚ ਹੋ ਰਹੀ ਹੈ ਤੇ ਪਲਟਵਾਰ ਲਗਾਤਾਰ ਕੇਂਦਰ ਸਰਕਾਰ ਤੇ ਹੋ ਰਹੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਸ਼ਾਂਤਮਈ ਘੋਲ ਲੜਦੇ ਲੋਕ ਬੈਠਿਆਂ ਦੇ ਉੱਤੇ ਗੋਲੀਆਂ ਚਲਾਉਣੀਆਂ, ਜੇ ਬੰਬ ਚਲਾਉਣੇ, ਕਿ ਇਹਨਾਂ ਨੂੰ ਬਾਰਡਰ ਬਣਾਤਾ ਪਾਕਿਸਤਾਨ ਦਾ। ਇਹ ਜਿਹੜੀ ਨੀਤੀ ਹੈ, ਇਹ ਅੰਗਰੇਜ਼ਾਂ ਵਾਲੀ ਨੀਤੀ ਹੈ ਵੀ ਲਾਠੀ ਨਾਲ ਲੋਕਾਂ ਨੂੰ ਕੁੱਟ ਕੇ ਦਬਾਉਣਾ। ਪਰ ਮੈਂ ਅੱਜ ਕਹਿਣਾ ਹੈ ਸਰਕਾਰ ਨੂੰ ਵੀ ਕਦੇ ਲਾਠੀਆਂ ਦੇ ਨਾਲ ਲੋਕਾਂ ਨੂੰ ਦਬਾਇਆ ਨਹੀਂ ਜਾਂਦਾ ਹੁੰਦਾ। ਅੰਗਰੇਜ਼ਾਂ ਨੇ ਜੇ ਲਾਠੀ ਲੋਕਾਂ ਦੇ ਚੱਕੀ ਤਾਂ ਉਹਨਾਂ ਨੂੰ ਛੱਡ ਕੇ ਜਾਣਾ ਪਿਆ ਭਾਰਤ ਦੇ ਵਿੱਚੋਂ। ਮੈਂ ਇਹ ਗੱਲ ਕਹਿਣਾ ਵੀ ਇਹ ਸਰਕਾਰ ਨੂੰ ਕੁਰਸੀ ਤੋਂ ਥੱਲੇ ਆਉਣਾ ਪੈਣਾ। ਜਿਵੇਂ ਲੋਕ ਪਹਿਲਾਂ ਉਹ ਆਪ ਕਹਿ ਰਿਹਾ ਇੱਥੇ ਦਾ ਪ੍ਰਧਾਨ ਮੰਤਰੀ ਵੀ ਮੈਂ ਗੱਡੀਆਂ ਦੇ ਵਿੱਚ ਚਾਹ ਪਿਲਾਉਂਦਾ ਸੀ ਲੋਕਾਂ ਨੂੰ, ਚਾਹ ਦਾ ਕੰਮ ਕਰਦਾ ਸੀ, ਪਰ ਮਾੜੇ ਦਿਨ ਆਏ ਨੇ ਸਰਕਾਰ ਦੇ, ਇਹਨੇ ਉਹੀ ਚਾਹ ਵਾਲਾ ਜਿਹੜਾ ਕੇਤਲੀ ਚੱਕਣੀ ਆ ਜਾਂ ਭਾਂਡੇ ਧੋਣੇ ਨੇ। ਜਿਵੇਂ ਦਾ ਸਰਕਾਰ ਸਰਕਾਰ ਨੇ ਰਵੱਈਆ ਆਹ ਕਿਸਾਨੀ ਦੇ ਨਾਲ, ਉਹਦੇ ਨਾਲ ਧੱਕੇ ਦੇ ਨਾਲ ਲੋਕਾਂ ਦੇ ਨੌਜਵਾਨ ਬੱਚਿਆਂ ਦੀਆਂ ਜਾਨਾਂ ਗਵਾਤੀਆਂ। ਇਹ ਸਰਕਾਰ ਵਾਲਾ ਕੰਮ ਨਹੀਂ, ਸਰਕਾਰ ਦਾ ਕੰਮ ਹੁੰਦਾ ਪਰਜਾ ਦੀਆਂ ਤਕਲੀਫਾਂ ਸੁਣਨੀਆਂ, ਪਰਜਾ ਦੇ ਦੁੱਖ ਸੁਣਨੇ। ਪਰ ਇਹ ਨਵਾਂ ਕੰਮ ਦੇਖਿਆ ਵੀ ਗੋਲੀਆਂ ਮਾਰ ਕੇ ਲੋਕਾਂ ਦੀ ਹੱਤਿਆ ਕਰ ਦੋ, ਸ਼ਹੀਦ ਕਰ ਦੋ ਲੋਕਾਂ ਨੂੰ। ਪਰ ਇਹ ਲੋਕ ਜਿਹੜੇ ਬਾਹਰੋਂ ਸਾਈਡ ਤੋਂ ਗੱਲਾਂ ਲੈ ਕੇ ਆਉਂਦੇ ਨੇ ਨਾ ਕੁਝ ਜਥੇਬੰਦੀਆਂ, ਮੈਂ ਕਹੂੰਗਾ ਮੈਂ ਝਿਜਕਦਾ ਨਹੀਂ, ਵਿਰੋਧ ਕਰਦੀਆਂ ਨੇ ਵੀ ਜੇ ਕਿਸਾਨਾਂ ਨੂੰ ਡੱਲੇਵਾਲ ਸਾਹਿਬ ਨੇ ਕੁਝ ਲੈ ਕੇ ਦਿੱਤਾ ਤਾਂ ਸਾਡੇ ਦਾ ਪੱਲੇ ਕੁਝ ਨਹੀਂ ਰਹਿਣਾ। ਪਰ ਇੱਥੇ ਮੈਂ ਕਹਿੰਦਾ ਵੀ ਉਹ ਕਿਸਾਨੋਂ ਤੁਹਾਡੇ ਦੋਖੀ ਲੋਕ ਨੇ ਜਿਹੜੇ ਇਸ ਗੱਲ ਦੇ ਉੱਤੇ ਵਿਰੋਧ ਕਰਦੇ ਨੇ। ਤੁਹਾਡੇ ਹੱਕ 'ਚ ਖੜਨਾ ਬਣਦਾ ਸੀ, ਨਾ ਕਿ ਤੁਹਾਡਾ ਵਿਰੋਧ ਕਰਨਾ ਬਣਦਾ ਸੀ। ਨਾ ਕਿਤੇ ਡੱਲੇਵਾਲ ਸਾਹਿਬ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ, ਇਹ ਲੋਕਾਂ ਦੀ ਲੜਾਈ ਲੜਦਾ ਹੈ। ਜੇ ਸਰਕਾਰ ਨੇ ਐਮਐਸਪੀ ਮੰਨੀ ਤੀ, ਸਵਾਮੀਨਾਥਨ ਦੀ ਰਿਪੋਰਟ ਮੰਨੀ ਤੀ ਵੀ ਅਸੀਂ ਦੇਵਾਂਗੇ, ਤਾਂ ਡੱਲੇਵਾਲ ਸਾਹਿਬ ਲੋਕਾਂ ਨੂੰ ਲੈ ਕੇ ਦਿੱਲੀ ਨੂੰ ਚੱਲਿਆ। ਕੋਈ ਉੱਥੇ ਉਹਦਾ ਆਪਦਾ ਨਿੱਜੀ ਕੰਮ ਨਹੀਂ। ਪਰ ਸਰਕਾਰ ਜੋ ਵੀ ਮਰਜ਼ੀ ਲਾਠੀ ਚਲਾਉਂਦੀ ਆ, ਗੋਲੀਆਂ ਚਲਾਉਂਦੀ ਹੈ, ਪਰ ਇਹ ਲੋਕ ਆਪਦੀ ਮੰਗ ਮਨਾ ਕੇ ਹਟਣਗੇ। ਜਿੰਨਾ ਵੀ ਸਰਕਾਰ ਅੱਗੇ ਪੁਲਿਸ ਲਾਈ ਹੈ, ਪ੍ਰਸ਼ਾਸਨ ਲਾਇਆ, ਤਾਂ ਲੋਕਾਂ ਦਾ ਖੂਨ ਉਵੇਂ ਉਬਾਲਾ ਖਾਂਦਾ। ਪਿੰਡਾਂ ਦੇ ਵਿੱਚੋਂ ਲੰਗਰ ਦੀ ਗੱਲ ਕਰ ਲਈਏ, ਸਾਨੂੰ ਪਹਿਲਾਂ ਹੈਗਾ ਸੀ ਵੀ ਹੋ ਸਕਦਾ ਕੋਈ ਲੰਗਰ ਦੀ ਕਮੀ ਪੇਸ਼ੀ ਆਵੇ, ਲੋਕ ਆਪਦੇ ਟਰਾਲੀਆਂ ਦੇ ਵਿੱਚ ਛੇ ਮਹੀਨਿਆਂ ਦਾ, ਸਾਲ ਦਾ ਰਾਸ਼ਨ ਲੈ ਕੇ ਤੁਰੇ ਤੇ ਮੈਨੂੰ ਲੱਗਦਾ ਵੀ ਬੰਦਿਆਂ ਨੇ ਆਪਦੇ ਰਾਸ਼ਨ ਦੇ ਥੈਲਿਆਂ ਦੇ ਮੂੰਹ ਵੀ ਨਹੀਂ ਖੋਲੇ। ਇੱਥੇ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੇ, ਕਿਸਾਨਾਂ ਨੇ ਲੰਗਰ ਦੀਆਂ ਦੁਕਾਨਾਂ ਲਾ ਤੀਆਂ, ਜਿਵੇਂ ਕਿਸੇ ਸ਼ਹਿਰ ਦੇ ਵਿੱਚ ਕੋਈ ਦੁਕਾਨਾਂ ਲੱਗੀਆਂ ਨੇ, ਕਿਸੇ ਲਾਈਨ 'ਚ ਲੱਗਣ ਦੀ ਲੋੜ ਨਹੀਂ ਪਈ। ਘਰ ਕੱਲੀ ਕੱਲੀ ਟਰਾਲੀ ਦੇ ਵਿੱਚ ਲੋਕ ਲੰਗਰ ਫੜਾ ਰਹੇ ਨੇ, ਚਾਹ ਫੜਾ ਰਹੇ ਨੇ, ਦੁੱਧ ਫੜਾ ਰਹੇ ਨੇ। ਉੱਥੋਂ ਪਤਾ ਲੱਗਦਾ ਵੀ ਸਰਕਾਰ ਦੀ, ਜਿਵੇਂ ਕਹਿ ਦਈਏ ਵੀ ਸਰਕਾਰ ਦੇ ਮਾੜੇ ਦਿਨ ਆ ਗਏ ਵੀ ਜਿਹੜੀ ਕਿਸਾਨਾਂ ਦੇ ਨਾਲ ਇਹੋ ਜਿਹਾ ਰਵੱਈਆ ਕਰਦੇ, ਪਰ ਲੋਕਾਂ ਦੇ ਜੋਸ਼ ਨੂੰ ਸਮਝਦੀ, ਲੋਕਾਂ ਦੇ ਰੂਹ ਨੂੰ ਸਮਝਦੀ ਵੀ ਲੋਕ ਕੀ ਮੰਗਦੇ ਨੇ। ਪਰ ਅੱਜ ਅਸੀਂ ਦਿੱਲੀ ਨਹੀਂ ਜਾਵਾਂਗੇ, ਅਸੀਂ ਉਰੇ ਬੈਠੀ ਸਰਕਾਰ ਨੂੰ ਮਨਾ ਦਾਂਗੇ। ਜਿਹੜੇ ਸਰਕਾਰ ਭੁਲੇਖੇ 'ਚ ਆ ਵੀ ਮੈਂ ਦਿੱਲੀ ਨਹੀਂ ਜਾਣ ਦਿੰਦੀ, ਅਸੀਂ ਦਿੱਲੀ ਢਾਉਣੀ ਨਹੀਂ, ਅਸੀਂ ਮੰਗਾਂ ਮਨਾਉਣ ਆਏ ਆ, ਅਸੀਂ ਮੰਗਾਂ ਮਨਾਵਾਂਗੇ। ਜਿਹੜੇ ਮੇਰੇ ਵੀਰ ਕਈ ਕਹਿੰਦੇ ਨੇ ਬੋਲਣ ਲੱਗੇ ਵੀ ਸਾਨੂੰ ਸ਼ਹੀਦ ਹੋਣਾ ਆਉਂਦਾ ਹੈ, ਨਹੀਂ, ਅਸੀਂ ਸ਼ਹੀਦ ਹੋਣਾ ਨਹੀਂ ਜਾਂ ਸ਼ਹੀਦ ਹੋਣ ਵਾਲੀ ਗੱਲ ਨਹੀਂ ਵੀ ਅਸੀਂ ਸ਼ਹੀਦ ਹੋਣਾ ਹੀ ਜਾਣਦੇ ਹਾਂ। ਅਸੀਂ ਉਹ ਲੋਕਾਂ ਨੂੰ ਵੀ ਕੁਰਸੀ ਤੋਂ ਲਾਹੁਣ ਜਾਣਦੇ ਹਾਂ, ਸਾਡੇ ਲਈ ਐਡਾ ਵੱਡਾ ਹਥਿਆਰ ਹੈ, ਅਸੀਂ ਲੜਾਈ ਲੜਨ ਜਾਣਦੇ ਹਾਂ ਉਹਨਾਂ ਲੋਕਾਂ ਨਾਲ। ਪਰ ਉਹਨਾਂ ਲੋਕਾਂ ਨੇ ਜਿਹੜਾ ਇਹ ਲੋਕਾਂ ਦੇ ਨਾਲ ਰਵੱਈਆ ਕਰਿਆ, ਉਹ ਮਾੜਾ ਕਰਿਆ। ਮੈਂ ਆਖਰ ਦੇ ਵਿੱਚ ਕਹਿਣਾ ਪਿੰਡ ਦੇ ਲੋਕਾਂ ਨੂੰ ਵੀ, ਇਲਾਕੇ ਦੇ ਲੋਕਾਂ ਨੂੰ, ਸਾਰਿਆਂ ਨੂੰ, ਦੇਸ਼ ਦੇ ਲੋਕਾਂ ਨੂੰ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਆਪਦੇ ਹੱਕਾਂ ਦੇ ਲਈ ਮੂਹਰੇ ਆਵੋ ਵੀ ਆਪਾਂ ਸਰਕਾਰ ਨੂੰ ਇਹੋ ਜਿਹਾ ਸਬਕ ਸਿਖਾ ਦਈਏ ਵੀ ਅੱਗੇ ਨੂੰ ਪਤਾ ਲੱਗ ਜੇ ਸਰਕਾਰ ਨੂੰ ਵੀ ਕਿਸਾਨਾਂ ਨਾਲ ਟੱਕਰ ਕਿਵੇਂ ਲਈ ਹੈ।